ਅੱਜ ਇਹਨਾਂ ਨੂੰ ਰੋਕਿਆ ਗਿਆ ਵੀ ਜਦੋਂ ਸਾਡਾ ਰਾਹ ਸਾਫ਼ ਕਰ ਜਾਓਗੇ ਤਾਂ ਚਲਾਈ ਜਾਓ, ਮਿੱਟੀ ਭਾਵੇਂ ਰੋਜ਼ ਚੱਕੀ ਜਾਓ, ਤੇ ਵੀ ਆਪਦੀ ਟੈਂਕੀ ਪਾਣੀ ਵਾਲੀ ਤੇ ਨਾਲ ਕਰਾਹ ਇਹ ਲੈ ਕੇ ਆਇਆ ਕਰੋ। ਵੀ ਮਿੱਟੀ ਚੱਕਣ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਤੇ ਪਰ ਸਾਨੂੰ ਰਾਹ ਤੇ ਜ਼ਰੂਰ ਇਤਰਾਜ਼ ਆ। ਆਹ ਖੜੇ ਨੇ ਸਾਰੇ, ਕੁਛ ਭਰੇ ਖੜੇ ਨੇ, ਕੁਛ ਖਾਲੀ ਖੜੇ ਨੇ। ਆਹ ਦੇਖ ਸਕਦੇ ਹੋ, ਇੱਧਰ ਵੀ ਖੜੇ ਨੇ, ਇੱਧਰ ਖੜੀ ਆ ਲਾਈਨ ਲੱਗੀ। ਤੇ ਦੱਸਿਓ ਇਹ ਆਪਾਂ ਸਹੀ ਕੀਤਾ ਜਾਂ ਗਲਤ ਆ, ਕਿਉਂਕਿ ਆਪਾਂ ਟਰਾਲਿਆਂ ਵਾਲਿਆਂ ਨੂੰ ਕਿਹਾ ਵੀ ਇੱਕ ਟਰੈਕਟਰ ਮਗਰ ਤੁਸੀਂ ਪਾਣੀ ਵਾਲੀ ਟੈਂਕੀ ਤੇ ਇੱਕ ਮਗਰ ਕਰਾਹ ਲੈ ਕੇ ਆਓ ਤੇ ਫਿਰ ਚਲਾ ਲਿਓ। ਤੇ ਹੁਣ ਦੇਖਦੇ ਹਾਂ ਵੀ ਇਹ ਪਾਣੀ ਵਾਲੀ ਟੈਂਕੀ ਤੇ ਕਰਾਹ ਲੈ ਕੇ ਆਉਂਦੇ ਆ ਜਾਂ ਨਹੀਂ। ਜੇ ਲੈ ਕੇ ਆ ਗਏ ਤਾਂ ਇਹ ਮਿੱਟੀ ਚੱਕਣਗੇ, ਤੇ ਜੇ ਇਹ ਨਾ ਲੈ ਕੇ ਆਏ ਤਾਂ ਇਹ ਖਾਲੀ ਇੱਥੋਂ ਵਾਪਸ ਕੀਤੇ ਜਾਣਗੇ। ਇਹ ਦੱਸਿਓ ਆਪਾਂ ਕੰਮ ਸਹੀ ਕੀਤਾ ਜਾਂ ਆਪਾਂ ਗਲਤ ਕਰਿਆ। ਇੱਧਰ ਵੀ ਦੇਖੋ ਖੜੇ ਨੇ ਸਿਰੇ ਤੱਕ। ਦੇਖਦੇ ਹਾਂ ਦੋਸਤੋ, ਸਭ ਤੋਂ ਪਹਿਲਾਂ ਆਪਣੇ ਨਾਲ ਕੌਣ ਭਰਾ ਜੁੜਦਾ ਲਾਈਵ ਦੇ ਵਿੱਚ। ਦੇਖਦੇ ਹਾਂ ਦੋਸਤੋ, ਸਭ ਤੋਂ ਪਹਿਲਾਂ ਕੌਣ ਭਰਾ ਜੁੜਦਾ। ਕੋਈ ਇੱਥੇ ਰੇਂਜ ਦੀ ਪ੍ਰੋਬਲਮ ਹੋ ਸਕਦੀ ਹੈ ਆਪਣੇ ਕੋਲ। ਇਹ ਸਾਰੇ ਟਰਾਲੇ ਭਰਤ ਵਾਲੇ ਜੀ, ਇਹ ਰੋਕੇ ਗਏ ਆ। ਜਿੰਨੇ ਵੀ ਭਰਾਵਾਂ ਦੇ ਇਸ ਪਹੀ ਤੇ ਖੇਤ ਲੱਗਦੇ ਨੇ, ਸਾਰਿਆਂ ਕੰਨੀਓਂ ਇਤਰਾਜ਼ ਲਾਇਆ ਗਿਆ ਵੀ ਸਾਡਾ ਰਾਹ ਖਰਾਬ ਕਰਕੇ ਇਹ ਤੁਰ ਜਾਂਦੇ ਹੋ। ਤੇ ਇਹਦੇ ਤੇ ਨਾ ਕਰਾਹ ਮਾਰਦੇ ਆ, ਨਾ ਪਾਣੀ ਛਿੜਕਦੇ ਆ, ਝੋਨਿਆਂ ਤੇ ਰੇਤਾ ਪਈ ਜਾਂਦਾ ਜੀ ਉੱਡ ਉੱਡ ਕੇ, ਪੀਕ ਬਣੀ ਪਈ ਆ ਜਮਾਂ ਪਾਊਡਰ ਵਰਗਾ। ਤੇ ਟਰੈਕਟਰਾਂ ਵਾਲੇ ਭਰਾ ਆਪਣੇ ਨਾਲ ਸਹਿਮਤ, ਤੇ ਉਹਨਾਂ ਨੇ ਆਪਣੇ ਕਹੇ ਤੋਂ ਟਰੈਕਟਰ ਦਿੱਤੇ ਜੀ ਰੋਕ। ਤੇ ਹੁਣ ਮਾਲਕ ਦੇਖਦੇ ਆ ਕੀ ਕਹਿੰਦਾ, ਟੈਂਕੀ ਪਾਣੀ ਵਾਲੀ ਜਾਂ ਕਰਾਹ ਭੇਜਦਾ ਜਾਂ ਨਹੀਂ ਭੇਜਦਾ। ਉਹ ਕਹਿੰਦੇ ਜੀ ਨਾ ਭੇਜਿਆ ਤਾਂ ਅਸੀਂ ਵੀ ਵਾਪਸ ਚਲੇ ਜਾਵਾਂਗੇ।
ਦੋਸਤੋ, ਅੱਜ ਕਿਸੇ ਵੀ ਭਰਾ ਦਾ ਕੋਈ ਕਮੈਂਟ ਸ਼ੋਅ ਨਹੀਂ ਹੋ ਰਿਹਾ, ਪਤਾ ਨਹੀਂ ਕੀ ਕਾਰਨ ਆ। ਹੋ ਸਕਦਾ ਕੋਈ ਰੇਂਜ ਦੀ ਪ੍ਰੋਬਲਮ ਹੋਵੇ, ਕਿਉਂਕਿ ਦੋਸਤੋ ਚਾਰ ਪੰਜ ਮਿੰਟ ਹੋ ਚੁੱਕੇ ਆਪਾਂ ਨੂੰ ਲਾਈਵ ਹੋਇਆਂ ਨੂੰ। ਦੋਸਤੋ, ਅੱਜ ਕੋਈ ਲਾਈਵ ਦੇ ਵਿੱਚ ਜੁੜ ਨਹੀਂ ਰਿਹਾ ਸੱਜਣ ਮਿੱਤਰ, ਦੱਸਿਓ ਕੋਈ ਰੇਂਜ ਦੀ ਪ੍ਰੋਬਲਮ ਆ ਜਾਂ ਕੀ ਕਾਰਨ ਆ। ਹਾਂਜੀ, ਆਪਣੇ ਨਾਲ ਜੁੜ ਚੁੱਕਿਆ ਜੀ ਗੁਰਪ੍ਰੀਤ ਸਿੰਘ ਬਰਾੜ, ਕਹਿੰਦੇ ਸਤਿ ਸ੍ਰੀ ਅਕਾਲ ਬਾਈ ਜੀ, ਲੈਵੋ। ਹਾਂਜੀ ਹਾਂਜੀ ਬਾਈ ਬਰਾੜ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਘਰ ਪਰਿਵਾਰ ਠੀਕ ਆ ਬਾਈ, ਸਿਹਤਾਂ ਠੀਕ ਨੇ, ਫਸਲਬਾੜੀ ਠੀਕ ਹੈ ਜੀ? ਤੇ ਦੋਸਤੋ, ਭਰਾ ਆਪਣੇ ਨਾਲ ਜੁੜੇ ਗੁਰਪ੍ਰੀਤ ਸਿੰਘ ਬਰਾੜ, ਪਿੰਡ ਭੋਖੜਾ, ਜ਼ਿਲ੍ਹਾ ਬਠਿੰਡੇ ਤੋਂ। ਤੇ ਭਰਾ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਆਪਣੇ ਨਾਲ ਲਾਈਵ 'ਚ ਜੁੜਨ ਲਈ। ਬਾਈ ਹੋਰ ਸੁਣਾਓ, ਠੀਕ ਠਾਕ, ਫਸਲਬਾੜੀ ਠੀਕ ਹੈ ਜੀ? ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਵਿੱਚ ਹੋਵੋ। ਸੁਖਪਾਲ ਧਾਲੀਵਾਲ ਜੀ, ਕੀ ਹਾਲ ਆ ਬਾਈ ਸੁਖਪਾਲ? ਹੋਰ ਠੀਕ ਠਾਕ ਹੋ? ਹੋਰ ਸਿਹਤ ਠੀਕ ਆ ਬਾਈ, ਘਰ ਪਰਿਵਾਰ ਠੀਕ ਆ, ਸਿਹਤਾਂ ਕਾਇਮ ਨੇ? ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਵਿੱਚ ਹੋਵੋ। ਤੇ ਦੋਸਤੋ, ਇਹ ਭਰਾ ਸੁਖਪਾਲ ਧਾਲੀਵਾਲ ਜੀ ਮੇਰੇ ਪਿੰਡ ਤੋਂ, ਭਰਾ ਦਾ ਬਹੁਤ ਬਹੁਤ ਧੰਨਵਾਦ। ਸੁਖਪਾਲ ਸਿੰਘ ਜੀ, ਇਹ ਆਪਾਂ ਜਿਹੜੇ ਟਰੈਕਟਰ ਖੜੇ ਨੇ ਰਾਹ ਤੇ, ਇਹ ਆਪਾਂ ਸਾਰੇ ਅੱਜ ਰੋਕੇ ਨੇ ਜੀ, ਕਿਉਂਕਿ ਆਪਣਾ ਰਾਹ ਖਰਾਬ ਕਰ ਦਿੰਦੇ ਆ ਟਰਾਲਿਆਂ ਵਾਲੇ। ਤੇ ਇਹਨਾਂ ਨੂੰ ਆਪਾਂ ਆਖਿਆ ਵੀ ਕਰਾਹ ਤੇ ਪਾਣੀ ਵਾਲੀ ਟੈਂਕੀ ਲਿਆਓ ਤੇ ਫਿਰ ਚੱਕਣ ਲੱਗ ਜਾਓ। ਤੇ ਦੱਸਿਓ ਆਪਾਂ ਇਹ ਰੋਕਿਆ ਸਹੀ ਰੋਕਿਆ ਜਾਂ ਆਪਣੀ ਗਲਤੀ ਆ, ਜ਼ਰੂਰ ਦੱਸਿਓ। ਤੇ ਉਸ ਤੋਂ ਅੱਗੇ ਆਪਾਂ ਨੂੰ ਫੇਰ ਭਰਾ ਗੁਰਪ੍ਰੀਤ ਬਰਾੜ, ਕਿਉਂਕਿ ਦੋਸਤੋ ਇੱਥੇ ਥੋੜ੍ਹੀ ਜਿਹੀ ਰੇਂਜ ਦੀ ਪ੍ਰੋਬਲਮ ਆ, ਬਾਈ ਗੁਰਪ੍ਰੀਤ ਬਰਾੜ ਜੀ, ਕਰਦੇ ਕੁਛ ਨਹੀਂ ਜੀ, ਅੱਜ ਨਾ ਇਹ ਜਿਹੜੇ ਟਰਾਲੇ ਖੜੇ ਨੇ ਇੰਨੇ, ਤੇ ਇਹ ਆਪਣਾ ਜੀ ਰਾਹ ਖਰਾਬ ਕਰ ਗਏ ਪਿਛਲੀ ਵਾਰ ਮੀਂਹ ਵੇਲੇ, ਤੇ ਇਹ ਲੋਟ ਨਹੀਂ ਕਰਕੇ ਗਏ ਸੀ, ਉਵੇਂ ਜੁਕਰ ਛੱਡ ਕੇ ਭੱਜ ਗਏ, ਤੇ ਅੱਜ ਇਹ ਦੁਬਾਰੇ ਫੇਰ ਮਿੱਟੀ ਚੱਕਣ ਆ ਗਏ। ਇਸ ਕਰਕੇ ਇਹਨਾਂ ਨੂੰ ਰੋਕਿਆ ਗਿਆ ਵੀ ਤੁਸੀਂ ਇਹਨੂੰ ਰਾਹ ਨੂੰ ਠੀਕ ਕਰੋ, ਇਹਤੇ ਪਾਣੀ ਛਿੜਕੋ, ਕਰਾਹ ਮਾਰੋ, ਵੀ ਫੇਰ ਚੱਕਣ ਲੱਗਿਓ। ਤੇ ਹੁਣ ਜਿੰਨਾ ਚਿਕਰ ਭਰਾ ਟੈਂਕੀ ਲੈ ਕੇ ਨਹੀਂ ਆਉਂਦੇ ਪਾਣੀ ਵਾਲੀ ਤੇ ਕਰਾਹ, ਓਨਾ ਚਿਕਰ ਇਹਨਾਂ ਨੂੰ ਰੋਕਿਆ ਗਿਆ ਜੀ ਇਹ, ਤੇ ਇਸ ਕਰਕੇ ਇਹਨਾਂ ਨੂੰ ਰੋਕਤਾ ਜੀ ਇੱਥੋਂ। ਤੇ ਅੱਗੇ ਆਪਣੇ ਨਾਲ ਜੁੜਿਆ ਜੀ ਸੁਖਪਾਲ ਸਿੰਘ, ਕਹਿੰਦੇ ਬਹੁਤ ਵਧੀਆ ਜੀ। ਹਾਂਜੀ ਸੁਖਪਾਲ ਸਿੰਘ ਜੀ, ਬਹੁਤ ਵਧੀਆ ਬਾਈ, ਬਹੁਤ ਵਧੀਆ। ਹੋਰ ਸੁਣਾਓ, ਠੀਕ ਹੋ? ਹੋਰ ਘਰ ਪਰਿਵਾਰ ਸਿਹਤਾਂ ਠੀਕ ਆ ਬਾਈ? ਤੇ ਅੱਗੇ ਦੇਖਦੇ ਹਾਂ ਜੀ ਕੌਣ ਭਰਾ ਜੁੜਦੇ ਨੇ ਆਪਣੇ ਨਾਲ ਲਾਈਵ ਦੇ ਵਿੱਚ। ਇਹ ਕੁਛ ਟਰਾਲੇ ਭਰੇ ਖੜੇ ਨੇ ਤੇ ਕੁਛ ਖੜੇ ਨੇ ਜੀ ਖਾਲੀ। ਇੱਧਰ ਲਾਈਨ ਲੱਗੀ ਖੜੀ ਹੈ ਖਾਲੀਆਂ ਦੀ, ਤੇ ਇੱਧਰਲੇ ਪਾਸੇ ਭਰੇ ਨੇ।
ਕਿੰਨਾ ਟੈਂਕੀ ਦੇ ਕਰਾਹ ਨਹੀਂ ਆਉਂਦੇ ਬਈ, ਅਸੀਂ ਟਰਾਲਾ ਭਰ ਨਹੀਂ ਦਿੰਦੇ।
ਨਾ ਭਰਨ ਦਾ ਨਾ ਦੋ, ਜਿਹੜੇ ਇਹ ਖੜੇ ਆ ਤੁਸੀਂ ਖੜੇ।
ਹਾਂ, ਕਿਹੜੇ ਭਰੇ ਹੋ ਜਾਓ, ਭਰੇ ਤਾਂ ਕਿਦੋਂ ਦਾ ਕਿਹਾ ਵੀ ਜਾਓ ਬਾਈ। ਨਹੀਂ ਭਰੇ ਤਾਂ ਹੀ ਰੋਕੀ ਬੈਠਾ, ਭਰੇ ਤਾਂ ਹੁਣ ਵੀ ਕਹਿ ਗਏ ਨੇ ਵੀ ਜਾਓ ਬਾਈ, ਅਸੀਂ ਇੱਥੇ ਆ।
ਆ ਗਈ
ਉਹਨੇ ਫੋਨ ਕਰਿਆ, ਕਹਿੰਦਾ ਮੈਂ ਆ ਗਿਆ, ਭਰੇ ਤੋਰਦੇ ਆ ਕਹਿੰਦੇ।
ਭਰੇ ਤਾਂ ਹੀ ਕਹੇ ਤੇ ਬਾਬੂ ਜੀ ਤੋਂ ਕਿੰਨੇ ਤੋਰੇ ਤੁਹਾਡੇ ਸਾਹਮਣੇ ਤੋਰੇ ਹੋ ਗਏ ਬਾਬੂ ਜੀ ਭਰੇ। ਹਾਂ, ਇੱਥੇ ਕਿਹਾ ਵੀ ਬਾਬੂ ਜੀ ਭਰੇ ਤਾਂ ਉਹ ਬਾਈ ਦੇ ਸਾਹਮਣੇ ਕਿਹਾ ਵੀ ਜਾਓ ਬਾਈ, ਬਾਬੂ ਜੀ ਭਰੇ।
ਪਤਾ ਕੀ, ਜਿੰਨਾ ਚਿਰ ਫੋਨ ਨਹੀਂ ਅਗਲੇ ਦਾ ਕਰਦਾ ਆਪਾਂ ਸੀਗਾ ਮੈਂ।
ਭਰੇ ਆਉਂਦਾ ਜੀ ਉਹਦੀ।
ਇਹ ਭਰਾ ਨੇ ਟਰਾਲਿਆਂ ਵਾਲੇ ਭਰਾ ਆਪਣੇ ਬੈਠੇ ਨੇ ਆਪਣੇ ਕੋਲ।
ਪਾਵਾਂਗੇ
ਹਾਂ,
ਮਸਾ ਦਰਸ਼ਨ ਹੋਇਆ ਬਾਈਆਂ ਦੇ। ਹਾਂ।
ਲੈ ਚੱਲ ਓਏ।
ਆਪਾਂ ਸਾਨੂੰ ਦਾ ਦੂਸਰਾ ਹੈ ਨਹੀਂ।
ਕਮੈਂਟ ਆਈ ਜਾਂਦੇ ਆ, ਕਹਿੰਦੇ ਬਾਈ ਵਧੀਆ ਕੀਤਾ ਜਿਹੜਾ ਤੁਸੀਂ ਰੋਕ ਤੇ, ਕਹਿੰਦੇ ਰਾਹ ਠੀਕ ਕਰਾ ਕੇ ਚੱਲਣ ਦਿਓ। ਇਹਦੇ ਲਾਈਵ ਚੱਲੀ ਜਾਂਦਾ।
ਚੱਲੀ ਜਾਂਦਾ ਤੁਹਾਡਾ ਤੁਹਾਡੇ ਸਾਰਿਆਂ ਦੇ ਲਾਈਵ ਆਇਆ।
ਉਹ ਬਾਈ ਚਲੋ ਤੁਸੀਂ ਰੋਕ ਲਿਆ, ਜਾਇਜ਼ ਗੱਲ ਆ, ਕੋਈ ਗੱਲ ਨਹੀਂ, ਰੋਕਣਾ ਮੇਰੇ ਹੱਕ ਸੀਗਾ ਤੁਹਾਡਾ, ਚਲੋ ਠੀਕ ਹੈ।
ਇਹ ਪਹਿਲਾਂ ਰਾਹ ਲਾਣਾ ਬਈ, ਅਸੀਂ ਕਿੰਨੇ ਤੰਗ ਹੋਏ ਆ, ਕਿੰਨੇ ਖੜੇ ਵੀ ਮੀਂਹ ਕਰਕੇ ਇਹ ਬਾਈ ਮੈਂ ਉਹਦੇ ਹੈ ਨਹੀਂ ਸੀ।
ਸਾਡੇ ਬੰਦੇ ਦੀ ਗਲਤੀ ਆ ਮੜਾ। ਚਲੋ ਤੂੰ ਉਹਦੇ ਬਾਈ ਨੂੰ ਇਹਨੇ ਕਿਹਾ, ਕਹਿੰਦਾ ਬਈ ਆਪਾਂ
ਬਾਈ ਮੀਂਹ ਵਾਲੇ ਦਿਨ ਜੇ ਮੈਂ ਉੱਥੇ ਹੁੰਦਾ ਤੁਹਾਡੇ ਟਿਕਟ ਥੋੜੀ ਮੈਂ ਉੱਥੇ ਦੋ ਮਿੰਟਾਂ ਚ ਚੁਕਾ ਦਿੰਦਾ। ਇਹ ਵੀ ਟਾਈਮ ਘੱਟ ਹੀ ਲਾਉਣਾ, ਬਾਹਲਾ ਨਾ ਪੈ ਗਿਆ ਹੈਗਾ ਟਰਾਲਾ ਅੱਗੇ ਸੂਆ ਬਣਾਉਂਦੇ ਸੀ, ਸੂਆ ਠੇਕੇਦਾਰ ਦੀ ਆ ਕੇ ਗਲਤੀ ਮੰਨੀ।
ਇੱਥੇ ਰੱਖ।
ਇਹ ਬਾਈ ਨੂੰ ਵੀ ਕਹਿਤਾ, ਕਹਿੰਦਾ ਵੀ ਆਪਾਂ ਰਾਹ ਬਹੁਤ ਖਰਾਬ ਕਰਤਾ ਬਾਈ, ਆਪਣੇ ਰਾਹ ਤੇ ਸਾਡੇ ਬੰਦੇ ਉਹਦਾ ਹੱਕ ਨਹੀਂ ਰਾਹ।
ਉਹ ਲੱਡੂ ਨਾ ਤੁਸੀਂ ਇੱਥੇ ਭੁੱਲ ਜਾਓ, ਹੁਣ ਸਾਨੂੰ ਮਗਰੋਂ ਖਾਣੇ ਪੈਣ ਕਿ ਕਿਤੇ ਗੁਲਾਬ ਜਾਮਣਾ ਤੇ ਲੱਡੂ ਭੁੱਲ ਜਾਓ ਇੱਥੇ।
ਘਰਾਂ ਤੋਂ ਪੁੱਛੋ ਮੈਂ ਘਰੇ ਮੋਟਰਸਾਈਕਲ ਲਾ ਕੇ ਖੇਤ।
ਇਹ ਤਾਂ ਰੱਖਿਆ ਹੋ ਸੀ ਲੱਡੂ ਤੇ।
ਉਹਨੂੰ ਕੀੜੀਆਂ ਲੱਗ ਗਈਆਂ। ਚਲੋ ਆਹ ਟਰਾਲਾ ਤੋਰੋ ਜੀ, ਭਰੇ ਲੈ ਜਾਓ ਫਿਰ।
ਚਲ ਠੀਕ ਹੈ ਜੀ।
ਜਿੰਨਾ ਕੁ ਚਿਰ ਜੇ ਤਾਂ ਦੇਖੋ ਲਿਆਏ ਤਾਂ ਲਿਆਇਓ, ਕੋਈ ਤੁਹਾਡੇ ਨਾਲ ਇਤਰਾਜ਼ ਨਹੀਂ ਆਪਾਂ ਨੂੰ, ਹਨਾ। ਜੇ ਤਾਂ ਉਹ ਟੈਂਕੀ ਤੇ ਕਰਾ ਲਿਆਏ ਤਾਂ ਲਾਓ ਸਾਰਾ ਦਿਨ ਸਾਡੇ ਕੋਲੋਂ, ਦਸ ਦਿਨ ਲਾਓ, ਵੀਹ ਦਿਨ ਲਾਓ, ਕੋਈ ਚੱਕਰ ਨਹੀਂ ਸਾਨੂੰ। ਹਾਂ, ਸਾਡਾ ਜਦੋਂ ਰਾਹ ਸਾਫ਼ ਆ ਸਾਨੂੰ ਕੀ ਇਤਰਾਜ਼ ਆ, ਹਨਾ। ਤੇ ਜੇ ਭਾਈ ਰਾਹ ਨਾ ਸਾਫ਼ ਕਰਿਆ ਤਾਂ ਫਿਰ ਨਾ ਆਇਓ।
ਫੇਰ ਤਾਂ ਉਹਦੀ ਬਸ ਇੱਥੋਂ ਲੋੜ ਹੀ ਨਹੀਂ।
ਹਾਂ ਹਾਂ, ਖਾਲੀ ਖੜੇ ਨੇ ਉਹਨਾਂ ਚੱਕਰ ਇੱਥੇ।
ਪਿੱਛੇ ਕਰ, ਪਿੱਛੇ ਕਰ। ਗੇਰ ਦਾ ਨਹੀਂ ਪਤਾ ਲੱਗਦਾ ਕਿ।
ਲਓ ਜੀ, ਭਰੇ ਟਰਾਲੇ ਤੋਰਤੇ ਤੇ ਇਹਨਾਂ ਨੂੰ ਆਪਾਂ ਕਹਿ ਤਾ ਵੀ ਭਰੇ ਭਰੇ ਲੈ ਜਾਓ ਤੇ ਦੁਬਾਰੇ ਖਾਲੀ ਫੇਰ ਆਇਓ। ਤੇ ਖਾਲੀ ਆਪਾਂ ਸਾਰੇ ਲਏ ਜੀ ਰੋਕ। ਆ ਵੀ ਟਰਾਲਾ ਭਰਿਆ ਤੋਰਤਾ ਜੀ ਆਪਾਂ, ਦੋ ਟਰਾਲੇ ਭਰੇ ਤੋਰਤੇ ਇੱਥੋਂ ਤੇ ਖਾਲੀਆਂ ਨੂੰ ਆਪਾਂ ਲਿਆ ਰੋਕ। ਅੱਜ ਕੋਈ ਰੇਂਜ ਦੀ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਖੇਤਾਂ ਦੇ ਵਿੱਚ ਥੋੜ੍ਹੀ ਜਿਹੀ ਰੇਂਜ ਦੀ ਜ਼ਿਆਦਾ ਪ੍ਰੋਬਲਮ ਹੀ ਰਹਿੰਦੀ ਹੈ। ਦੇਖਦੇ ਹਾਂ ਜੀ ਹੋਰ ਕੌਣ ਭਰਾ ਜੁੜਦੇ ਨੇ ਆਪਣੇ ਨਾਲ। ਹਾਂ ਜੀ, ਭਰਾ ਜੁੜ ਚੁੱਕੇ ਜੀ ਆਪਣੇ ਨਾਲ ਰਾਣਾ ਮੌੜ। ਬਾਈ ਰਾਣਾ ਮੌੜ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਠੀਕ ਠਾਕ? ਘਰ ਪਰਿਵਾਰ ਠੀਕ ਹੈ ਜੀ? ਹੋਰ ਸਿਹਤਾਂ ਠੀਕ ਨੇ ਬਾਈ? ਨਗਰ ਖੇੜੇ ਸਭ ਖੈਰ ਸੁੱਖ ਹੈ ਜੀ? ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਵਿੱਚ ਹੋਵੋ। ਹੋਰ ਬਾਈ ਕਾਰੋਬਾਰ ਠੀਕ ਚੱਲ ਰਿਹਾ? ਫਸਲਵਾੜੀਆਂ ਠੀਕ ਖੜੀਆਂ ਜੀ? ਤੇ ਦੋਸਤੋ, ਅਸੀਂ ਭਰਾ ਰਾਣਾ ਮੌੜ ਜੀ ਆਪਣੇ ਨਾਲ ਜੁੜੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਉਸ ਤੋਂ ਮਗਰੋਂ ਆਪਣੇ ਨਾਲ ਜੁੜੇ ਜੀ ਸੁਖਪਾਲ ਧਾਰੀਵਾਲ, ਕਹਿੰਦੇ ਜੀ ਚਾਹ ਪੀ ਲਓ ਜੀ। ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੋ ਤੁਸੀਂ ਸਾਨੂੰ ਚਾਹ ਬਾਰੇ ਪੁੱਛਿਆ, ਤਹਿ ਦਿਲੋਂ ਧੰਨਵਾਦ ਆ ਬਾਈ ਸੁਖਪਾਲ ਧਾਰੀਵਾਲ ਜੀ ਦਾ। ਤੇ ਉਸ ਤੋਂ ਅੱਗੇ ਆਪਣੇ ਨਾਲ ਜੁੜੇ ਜੀ ਪੰਜਾਬ ਸਿਆਂ, ਤੇ ਕਹਿੰਦੇ ਸਹੀ ਗੱਲ ਆ ਬਾਈ, ਤੇ ਕਹਿੰਦੇ ਤੁਸੀਂ ਵਧੀਆ ਜਿਹੜਾ ਰੋਕਿਆ ਤੁਸੀਂ ਵਧੀਆ ਕੀਤਾ, ਇਹ ਪਾਣੀ ਨਹੀਂ ਛਿੜਕਦੇ ਸੀਗੇ ਤੇ ਚਾਰ ਚੁਫੇਰੇ ਝੋਨਿਆਂ ਤੇ ਪੈਂਦਾ ਸੀਗਾ ਜੀ ਰੇਤਾ। ਤੇ ਸਾਡੇ ਭਰਾ ਰਾਜੂ ਭੁੱਲਰ ਜੀ ਸਾਡੇ ਨਾਲ ਜੁੜੇ, ਇਹਨਾਂ ਨੇ ਕਿਹਾ, ਕਹਿੰਦੇ ਜੀ ਬਹੁਤ ਵਧੀਆ ਕੀਤਾ। ਤੇ ਅਗਲਾ ਮੈਸੇਜ ਫੇਰ ਭਰਾ ਰਾਜ ਭੁੱਲਰ ਆ ਗਿਆ ਜੀ, ਪੰਜਾਬ ਸਿਆਂ ਦੇ ਹੁਨਰ।
ਹਾਂਜੀ ਬਾਈ ਰਾਜੂ ਭੁੱਲਰ ਜੀ, ਕਿੱਥੇ ਜੇ ਫਿਰਦੇ ਆ? ਆਜੋ ਖੇਤ ਜੇ ਇੱਥੇ ਤੋਂ, ਕਿਉਂਕਿ ਕੱਲ ਆਪਾਂ ਝਿਰੀ ਵਾਲਿਆਂ ਨੂੰ ਕਿਹਾ ਸੀ, ਉਹਨਾਂ ਨੇ ਥੋੜਾ ਜਿਹਾ ਪਾਣੀ ਛਿੜਕਿਆ ਐਦੂ ਪਿੱਛੇ ਪਿੱਛੇ ਜੇ, ਤੇ ਇੱਕ ਅੱਧੀ ਟੈਂਕੀ ਨਾਲ ਰਾਹ ਨੂੰ ਹੁੰਦਾ ਕੁਛ ਨਹੀਂ। ਤੇ ਅੱਜ ਟਰਾਲੇ ਆ ਗਏ ਤੇ ਉਹਨਾਂ ਨੇ ਵੀ ਇਤਰਾਜ਼ ਦਿਖਾਇਆ ਕਿ ਉਹ ਦੇਖੋ ਟਰਾਲਾ ਜਾਂਦਾ ਕਿਵੇਂ ਰੇਤਾ ਉੱਡਦਾ ਜਾਂਦਾ ਦੇਖੋ। ਹਜੇ ਤਾਂ ਨਾਲੇ ਹੌਲੀ ਜਾਂਦੇ ਨੇ ਕਿਉਂਕਿ ਅੱਜ ਰੋਕੇ ਹੋਏ ਨੇ, ਤੇ ਸਾਰਾ ਰੇਤਾ ਉੱਡ ਉੱਡ ਕੇ ਝੋਨੇ ਦੇ ਉੱਤੇ ਪਈ ਜਾਂਦਾ।
ਆ ਸਾਹਮਣੇ ਉਹ ਦਿਖੀ ਜਾਂਦੇ ਆ ਖੜੇ, ਉਹ ਨਾਲ ਹੀ ਆ।
ਆ ਲੱਡੂ ਲਿਆਂਦੇ ਸੀਗੇ ਵੰਡਣ ਵਾਸਤੇ, ਕੁੱਤੇ ਖਾ ਗਏ ਤੇ ਭਰਾ ਉਧਰਲੇ ਪਾਸੇ ਹੀ ਰਹਿ ਗਏ।
ਉਹਦਾ ਖਾਦੀ ਚਲੋ ਤੇ ਭਾਵੇਂ ਕੁਛ ਹੁੰਦਾ ਰੇਸ਼ਮ ਦਾ ਦਿੰਦੇ ਹੁੰਦੀ ਨਾ ਬਈ ਆ ਗੇਟ ਆ ਦੇੜੀ ਪਾਉਂਦਾ ਪਰ ਅੱਜ ਲਾ ਰੇ ਭਾਈ ਹਾਈਡਰਾ ਕਿਹੜਾ ਭਰਦਾ ਹੀ ਨਹੀਂ ਬਣਾ ਕੇ ਭਾਈ ਲਾਭ ਜਾਏਗਾ, ਮੇਰੀ ਫੋਟੋ ਨਹੀਂ ਆਉਂਦੀ।
ਹੋ
ਆ ਜਾ ਆ ਜਾ ਆ ਜਾ। ਨਾ ਬਾਈ ਫੇਰ ਭਰ ਦੇਗਾ ਤੂੰ। ਨਾ ਨਾ ਭਰ ਦੇ ਫੇਰ ਐਵੇਂ ਨਾ ਤੋਂ ਫੇਰ ਸਾਨੂੰ ਡੱਕੇ ਬਾਲਾਂ ਚ ਦਵਾਏਗਾ
ਦੋਸਤੋ, ਇੱਥੇ ਰੇਂਜ ਘੱਟ ਹੋਣ ਦਾ ਕਾਰਨ
ਬਈ ਤੂੰ ਚੀਜ਼ ਨੂੰ ਤੇਰੀ ਗਾਂ ਟੱਪਣ ਦੇ ਵਾਪਸ ਤਾਂ ਲਿਆ ਸਕਦਾ, ਅੱਗੇ ਨਹੀਂ ਜਾ ਸਕਦਾ ਕੋਈ ਟੈਨਸ਼ਨ ਨਹੀਂ। ਤੈਨੂੰ ਐਵੇਂ ਮੈਂ ਭਰ ਦਿਆਂ ਸਾਰੇ ਭਰ ਭਰ ਖੜਿਆ ਦਿਆਂ ਫਿਰ ਜੇ ਡੱਕੇ ਤੇਰੇ ਪਹਿਲਾਂ ਤੇਰੀ ਗੱਡੀ 'ਚ ਜਾ ਕੇ ਬਾਲ ਚ ਬਿਠਾਵਾਂ ਡੱਕੇ ਤੈਨੂੰ ਇਹ ਦੱਸ। ਨਹੀਂ ਆਏ ਤਾਂ ਮਤਲਬ ਵੀ ਲੈਬ ਚੱਲੀ ਵੀ ਪਹਿਲਾਂ ਬੰਦਾ ਧੱਕਾ ਕਰ।
ਬਾਈ ਰਾਜੂ ਭੁੱਲਰ ਜੀ ਕਹਿੰਦੇ ਅੱਜ ਦਿਨ ਵਾਰ ਹੈ ਜੀ, ਅੱਜ ਆਪਾਂ ਇਹਨਾਂ ਨੂੰ ਰੋਕਿਆ। ਉਸ ਤੋਂ ਮਗਰੋਂ ਆ ਗਿਆ ਜੀ ਅੰਮ੍ਰਿਤਪਾਲ ਮਹਿਰਾ। ਅੰਮ੍ਰਿਤਪਾਲ ਮਹਿਰਾ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ, ਘਰ ਪਰਿਵਾਰ ਠੀਕ ਹੈ ਜੀ, ਸਿਹਤਾਂ ਠੀਕ ਨੇ ਜੀ? ਉਸ ਤੋਂ ਅੱਗੇ ਆਪਣੇ ਨਾਲ ਜੁੜ ਚੁੱਕਿਆ ਹਰਭਗਵਾਨ ਬਰਾੜ। ਬਾਈ ਹਰਭਗਵਾਨ ਬਰਾੜ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ ਜੀ ਠੀਕ ਠਾਕ, ਘਰ ਪਰਿਵਾਰ ਠੀਕ ਹੈ ਜੀ, ਸਿਹਤਾਂ ਠੀਕ ਨੇ, ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਵਿੱਚ ਹੋਵੋ। ਉਸ ਤੋਂ ਅੱਗੇ ਆਪਣੇ ਨਾਲ ਭਰਾ ਜੁੜਿਆ ਜੀ ਰਾਜ ਚਹਿਲ। ਰਾਜ ਚਹਿਲ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ ਬਾਈ ਠੀਕ ਠਾਕ, ਘਰ ਪਰਿਵਾਰ ਠੀਕ ਹੈ ਜੀ, ਸਿਹਤਾਂ ਠੀਕ ਨੇ ਬਾਈ? ਹਰਭਗਵਾਨ ਬਰਾੜ ਕਹਿੰਦੇ ਪਾਣੀ ਛਿੜਕਾਓ ਜੀ। ਹਾਂ ਬਾਈ ਜੀ, ਪਾਣੀ ਛਿੜਕਾਉਣ ਵਾਸਤੇ ਇਹਨਾਂ ਨੂੰ ਰੋਕਿਆ ਗਿਆ ਆ। ਸਾਰੇ ਟਰਾਲੇ ਇਸੇ ਕਰਕੇ ਰੋਕੇ ਖੜੇ ਨੇ। ਇਹਨਾਂ ਨੂੰ ਪਹਿਲਾਂ ਕਿਹਾ ਵੀ ਪਾਣੀ ਛਿੜਕੋ ਤੇ ਕਰਾਹ ਮਾਰੋ ਰਾਹ ਤੇ, ਤੇ ਵੀ ਫੇਰ ਚਲਾਇਓ। ਤੇ ਭਰਾ ਹਰਭਗਵਾਨ ਬਰਾੜ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਉਸ ਤੋਂ ਅੱਗੇ ਦੇਖਦੇ ਹਾਂ ਜੀ ਹੋਰ ਆਪਣੇ ਨਾਲ ਕੌਣ ਭਰਾ ਜੁੜਦੇ ਨੇ।
ਘਰ ਵਾਲੀ ਘੇਰ ਦੇ ਉੱਤੇ ਕਹਿੰਦਾ ਰੇਤਾ ਪੈਂਦਾ ਮੋੜ ਤੇ ਪਾਣੀ ਦੇ ਉੱਤੇ ਕਹਿੰਦਾ ਮੋੜ ਤੇ ਘੇਰੀ ਜਾਂਦੇ ਆ, ਕਹਿੰਦਾ ਰੇਤਾ ਦੇਖਦੇ ਤਾਂ ਨਹੀਂ ਨਾ ਸਾਈਡ ਦੇਖੀ ਕਿਵੇਂ ਚੱਲਣੀ ਹੈ।